ਤੇ ਬਾਬਾ ਮਹਾਂ ਹਰਨਾਮ ਸਿੰਘ ਜੀ ਆਖਣ ਲੱਗੇ, ਕਹਿੰਦੇ ਰਿਖੀ ਜੀ ਲੇਟ ਹੋ ਗਏ, ਜਾਣੀ ਜਾਣ। ਤੇ ਅਧੀਨਗੀ 'ਚ ਸਿਰ ਝੁਕਾ ਦਿੱਤਾ, ਬਾਬਾ ਜੀ ਨਾ ਬੋਲੇ। ਤੇ ਡਰਾਈਵਰ ਨਾ ਬਾਬਾ ਹਰੀ ਸਿੰਘ ਜੀ ਨੇ ਆਖਿਆ, ਕਹਿੰਦੇ ਮਹਾਰਾਜ ਰਸਤੇ ਵਿੱਚ ਨਾ ਉਹ ਨਹਿਰ ਦੇ ਉੱਤੇ ਫਲਾਨਾ ਬੜਾ ਜਿਹੜਾ ਆਫੀਸਰ ਖੜਾ ਸੀ ਨਾ, ਉਹਨੇ ਚਲਾਨ ਕਰਤਾ। ਕਹਿੰਦੇ ਬਾਬਾ ਨੰਦ ਸਿੰਘ ਰਿਖੀ ਦੀ ਗੱਡੀ ਦਾ ਚਲਾਨ, ਉਹਨੂੰ ਦੱਸਿਆ ਨਹੀਂ ਤੁਸੀਂ? ਕਹਿੰਦੇ ਮਹਾਰਾਜ ਮੈਂ ਬੜੀਆਂ ਹੀ ਮਿੰਨਤਾਂ ਕੀਤੀਆਂ, ਮੈਂ ਬੜਾ ਦੱਸਿਆ ਵੀ ਧੰਨ ਬਾਬਾ ਨੰਦ ਸਿੰਘ ਜੀ ਨੇ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਨਾਨਕ ਜਾਣ ਕੇ ਸੰਸਾਰ ਨੂੰ ਵੀ ਇਹੀ ਸੁਮੱਤ ਦਿੱਤੀ ਆ। ਕਹਿੰਦੇ ਉਹ ਕਹਿੰਦਾ ਮੈਂ ਨਹੀਂ ਜਾਣਦਾ। ਕਹਿੰਦੇ ਚਲਾਨ, ਤੇ ਮਹਾਂਪੁਰਖਾਂ ਨੇ ਬਚਨ ਸਹਿ ਸਪਾਏ ਕੀਤਾ, ਕਹਿੰਦੇ ਇਹਨਾਂ ਦਾ ਚਲਾਨ, ਕਹਿੰਦੇ ਅੱਜ ਤੋਂ ਨਾ ਮਰਿਆਂ 'ਚ ਨਾ ਜਿਉਂਦਿਆਂ 'ਚ। ਬਚਨ ਬਸ ਐਸਾ ਸਮਾਂ ਵਾਪਰਿਆ, ਮੰਜੇ ਤੇ ਪੈ ਗਿਆ, ਅਰਦਾਸਾਂ ਕਰਦੇ ਇਹਦੇ ਪ੍ਰਾਣ ਨਿਕਲ ਜਾਣ। ਬਥੇਰੇ ਵੈਦਾਂ ਡਾਕਟਰਾਂ ਦੇ ਪਾਸ, ਸਾਧ ਸੰਗਤ ਜੀ ਕਹਿੰਦੇ ਨਾ। ਫੇਰ ਕਿਸੇ ਪਿਆਰ ਵਾਲੇ ਨੇ ਪੁੱਛਿਆ, ਬੜੇ ਟਾਈਮ ਲੰਘ ਗਿਆ, ਉਹ ਕਹਿੰਦੇ ਦੇਖ ਕਿਤੇ ਕਿਸੇ ਫਕੀਰ ਨਾਲ ਮੱਥਾ ਤਾਂ ਨਹੀਂ ਲਾ ਲਿਆ ਸੀਗਾ। ਯਾਦ ਆਇਆ, ਕਹਿੰਦੇ ਹਾਂ ਮੈਂ ਇੱਕ ਵਾਰੀ ਬਾਬਾ ਨੰਦ ਸਿੰਘ ਦੀ ਗੱਡੀ ਦਾ ਚਲਾਨ ਕੀਤਾ ਸੀ। ਉਹ ਮੱਥੇ ਤੇ ਹੱਥ ਮਾਰਿਆ, ਉਹ ਮੂਰਖਾ ਬਾਬਾ ਨੰਦ ਸਿੰਘ ਦੀ ਗੱਡੀ ਦਾ ਚਲਾਨ ਉੱਥੇ ਹੀ ਬਖਸ਼ਿਆ ਜਾਏਗਾ, ਲੈ ਜਾਓ। ਮੰਜਾ ਚੱਕ ਕੇ ਲੈ ਗਏ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਪਾਸ, ਮੰਜਾ ਉੱਥੇ ਤੇ ਆਖਦੇ ਨੇ ਮਹਾਰਾਜ ਬਖਸ਼ ਲਓ। ਕਹਿੰਦੇ ਭਾਈ ਅਸੀਂ ਤਾਂ ਕੁਛ ਆਖਿਆ ਹੀ ਨਹੀਂ। ਕਹਿੰਦੇ ਤਾਂ ਮੁਰਸ਼ਿਦ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ, ਉਹਨਾਂ ਦੀ ਮੈਂ ਮੋੜ ਨਹੀਂ ਸਕਦਾ। ਹਾਂ ਸਾਧੂ ਦਿਆਲੂ ਹੁੰਦੇ ਨੇ। ਕਹਿੰਦੇ ਮੈਂ ਵਿਚੋਲਾ ਬਣ ਕੇ ਚੱਲਿਆ ਚੱਲਦਾ ਵਾਂ, ਐਂ ਕਰੋ ਆਪਾਂ ਭੁੱਚੋ ਸਾਹਿਬ ਹੀ ਚੱਲਦੇ ਹਾਂ। ਲੈ ਗਏ, ਮੰਜੇ ਦੇ ਉੱਪਰ ਹੀ ਚੰਨਣ ਸਿੰਘ ਪਿਆ, ਟਿੱਲੇ ਤੋਂ ਹੇਠਾਂ ਮੰਜਾ ਰੱਖ ਦਿੱਤਾ। ਕਹਿੰਦੇ ਮੈਂ ਪਹਿਲਾਂ ਮਹਾਂਪੁਰਖਾਂ ਕੋਲ ਜਾ ਕੇ ਆਉਣਾ, ਦੇਖਦਾ ਉਹ ਕਿਸ ਰਜਾ ਵਿੱਚ ਬੈਠੇ ਆ, ਜੇ ਖੁਸ਼ ਹੋਣਗੇ ਫੇਰ ਤੁਹਾਨੂੰ ਸੱਦੂਗਾ। ਬੜੇ ਖੁਸ਼ ਬੈਠੇ ਨੇ। ਰਿਖੀ ਜੀ ਅੱਜ ਜਲਦੀ ਆ ਗਏ। ਕਹਿੰਦੇ ਮਹਾਰਾਜ ਬੇਨਤੀ ਹੈ। ਕਹਿੰਦੇ ਦੱਸੋ। ਕਹਿੰਦੇ ਮਹਾਰਾਜ ਉਹ ਚੰਨਣ ਸਿੰਘ ਆਇਆ, ਬਹੁਤ ਔਖਾ। ਕਹਿੰਦੇ ਕਿਹੜਾ ਚੰਨਣ ਸਿੰਘ? ਕਹਿੰਦੇ ਮਹਾਰਾਜ ਜੀ ਨੇ ਗੱਡੀ ਦਾ ਚਲਾਨ ਕੀਤਾ ਸੀ। ਕਹਿੰਦੇ ਮਹਾਰਾਜ ਤੁਸੀਂ ਬਚਨ ਕੀਤਾ ਸੀ ਨਾ ਮਰਿਆਂ 'ਚ ਨਾ ਜਿਉਂਦਿਆਂ 'ਚ, ਮਹਾਰਾਜ ਸਾਹਿਬ ਨਿਕਲ ਨਹੀਂ ਰਹੇ, ਰੋਗ ਹਟਦਾ ਨਹੀਂ, ਪਤਾ ਲੱਗ ਨਹੀਂ ਰਿਹਾ, ਸਾਰਾ ਕੁਛ ਵੇਚ ਵੱਟ ਕੇ ਡਾਕਟਰਾਂ ਨੂੰ ਖਿਲਾ ਦਿੱਤਾ, ਕਿਰਪਾ ਕਰ ਦਿਓ। ਤੇ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਪਤਾ ਕੀ ਆਖਣ ਲੱਗੇ? ਕਹਿੰਦੇ ਰਿਖੀ ਜੀ ਤੁਹਾਡੀ ਗੱਡੀ ਦਾ ਚਲਾਨ ਉਹਨੇ ਕੀਤਾ ਸੀ, ਦੱਸਿਆ ਵੀ ਸੀ, ਮੱਥਾ ਲਾਇਆ। ਕਹਿੰਦੇ ਹਾਂ, ਪਰ ਜੇ ਤੁਸੀਂ ਵਿਚੋਲੇ ਬਣ ਕੇ ਆਏ ਹੋ ਨਾ, ਕਹਿੰਦੇ ਜਿਉਂਦਿਆਂ 'ਚ ਤਾਂ ਹੋ ਨਹੀਂ ਸਕਦਾ, ਕਹਿੰਦੇ ਮਰਿਆਂ 'ਚ ਕਰ ਦਿੰਨੇ ਆ। ਆਖੋ ਸਤਨਾਮ
ਸ੍ਰੀ waheguru. ਸਤਿ ਸ੍ਰੀ ਅਕਾਲ।
ਕਹਿੰਦੇ ਮਰਿਆਂ 'ਚ ਕਰ ਦਿੰਨੇ ਆ। ਦੇਖੀ ਕਿਤੇ ਕਿਤੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਉਹ ਲੇਖਾ ਦੇਣਾ ਔਖਾ ਹੋ ਜੂਗਾ। ਉਹ ਕਿਤੇ ਮੱਥਾ ਨਾ ਫਕੀਰਾਂ ਨਾਲ ਲਾ ਲਈ ਤੂੰ, ਉਹ ਲੇਖਾ ਦੇਣਾ ਔਖਾ ਹੋ ਜੂਗਾ।
ਕਦੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਉਹ ਲੇਖਾ ਦੇਣਾ ਔਖਾ ਹੋ ਜੂਗਾ।
ਉਹ ਕਿਤੇ ਮੱਥਾ ਨਾ ਫਕੀਰਾਂ ਨਾਲ ਲਾ ਲਈ ਤੂੰ, ਲੇਖਾ ਦੇਣਾ ਔਖਾ ਹੋ ਜੂਗਾ। ਕਿਤੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਉਹ ਲੇਖਾ ਦੇਣਾ ਔਖਾ ਹੋ ਜੂਗਾ।
ਕਦੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾ ਲਈ, ਲੇਖਾ ਦੇਣਾ ਔਖਾ ਹੋ ਜੂਗਾ।
ਔਖਾ ਹੋ ਜਾਣਾ। ਸੰਤਨ ਸੇਤੀ ਮਸ਼ਕਰੀ ਕੁਲ ਡੋਬਨ ਕੀ ਰੀਤ, ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨਹਾਰ।
ਰੀਤ
ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸਾਧੂ ਦਿਆਲੂ ਹੁੰਦੇ ਨੇ, ਕਿਰਪਾਲੂ ਹੁੰਦੇ ਨੇ, ਜਿਹੜਾ ਪ੍ਰੇਮ ਨਾ ਆਉਂਦਾ ਝੋਲੀਆਂ ਭਰ ਦਿੰਦਾ, ਜਿਹੜਾ ਮੱਥਾ ਲਾਉਂਦਾ।
ਅਵਤਾਰ।
ਬਹੁਤ ਉਦਾਹਰਣਾਂ, ਬੜੀਆਂ ਮਿਸਾਲਾਂ ਜੱਗ ਉੱਤੇ ਪਈਆਂ ਨੇ, ਐਵੇਂ ਰਹਿਣੀਆਂ ਨੇ। ਮੈਂ ਸੰਖੇਪ ਵਿੱਚ ਬੇਨਤੀ ਕਰਕੇ ਸਮਾਪਤੀ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਸੰਤ ਮਹਾਰਾਜ ਜੀ ਨੇ ਦੀਵਾਨ ਲਾਇਆ ਨਾ, ਚਲੇ ਗਏ। ਹਰ ਸਾਲ ਆਉਂਦੇ ਰਹੇ ਬੀਬੀ ਕਰਤਾਰ ਕੌਰ ਦੇ ਘਰੇ, ਹਰ ਸਾਲ ਆਉਂਦੇ ਰਹੇ। ਇੱਕ ਵਾਰੀ ਨਾ ਸੰਤ ਮਹਾਰਾਜ ਜੀ ਸਰੀਰ ਕਰਕੇ ਢਿੱਲੇ ਹੋ ਗਏ, ਬਿਮਾਰ ਬੜੇ, ਬਹੁਤ ਦੀਵਾਨ ਕੈਂਸਲ ਕਰ ਦਿੱਤੇ ਵੀ ਨਹੀਂ ਜਾ ਸਕਦੇ, ਮਨਾ ਕਰ ਦਿੱਤਾ ਡਾਕਟਰਾਂ ਨੇ ਵੀ ਜਾਣਾ ਨਹੀਂ। ਇੱਧਰ ਕਹਿੰਦਾ ਪੰਚਮ ਪਾਤਸ਼ਾਹ ਜੀ ਦੀ ਸ਼ਹੀਦੀ ਦਾ ਦਿਨ ਆ ਗਿਆ। ਬੀਬੀ ਜੀ ਨੇ ਘਰੇ ਪਾਠ ਕੀਤਾ ਹੋਇਆ, ਬੇਨਤੀ ਕੀਤੀ ਹੋਈ ਸੀ, ਸਮਾਪਤੀ ਕਰ ਦਿੱਤੀ। ਬੀਬੀ ਜੀ ਅੰਦਰ ਬੈਠੇ ਨੇ ਤੇ ਬਾਬਾ ਜੀ ਦਾ ਟਾਈਮ ਸੀ, ਉਸ ਟਾਈਮ ਦੇ ਉੱਤੇ ਕੋਈ ਹੋਰ ਰਾਗੀ ਲੱਗ ਗਿਆ ਕੀਰਤਨੀਆ। ਬੀਬੀ ਜੀ ਨੇ ਪੁੱਛਿਆ, ਕਹਿੰਦੇ ਸੰਤ ਮਹਾਰਾਜ ਦਾ ਟਾਈਮ ਸੀ, ਇਹ ਮਾਈਕ ਤੇ ਕਿਹੜਾ ਬਹਿ ਗਿਆ? ਕਹਿੰਦੇ ਬੀਬੀ ਜੀ ਵੀ ਸੰਤ ਮਹਾਰਾਜ ਜੀ ਨਾ ਸਰੀਰ ਕਰਕੇ ਬਹੁਤ ਢਿੱਲੇ ਨੇ, ਸਾਰੇ ਹੀ ਉਹਨਾਂ ਨੇ ਸਮਾਗਮ ਕੈਂਸਲ ਕਰ ਦਿੱਤੇ, ਆ ਨਹੀਂ ਸਕਦੇ। ਬੈਠ ਗਏ ਅੰਦਰ, ਦਰਵਾਜ਼ਾ ਲਾ ਲਿਆ, ਅੱਖਾਂ ਬੰਦ ਕਰ ਲਈਆਂ। ਇਹ ਤਾਂ ਹੁਣ ਉਹ ਜਾਣਦੇ ਆ ਜਾਂ ਸੰਤ ਮਹਾਰਾਜ ਜੀ ਜਾਣਦੇ ਆ। ਸਾਧ ਸੰਗਤ ਜੀ, ਉੱਧਰ ਮਹਾਰਾਜ ਜੀ Rara Sahib ਸੀਗੇ ਤੇ ਅੱਖਾਂ ਕਰ ਲਈਆਂ ਬੰਦ ਤੇ ਮਹਾਰਾਜ ਜੀ ਨੇ ਆਖਿਆ, ਕਹਿੰਦੇ ਗੱਡੀ 'ਚ ਸਾਜ਼ ਰੱਖੋ ਭਾਈ, ਦੀਵਾਨ ਤੇ ਜਾਣਾ।
waheguru.
ਸਰੀਰ ਢਿੱਲਾ, ਸਾਜ਼ ਰੱਖ ਲਏ। ਹੈਰਾਨ ਹੋ ਗਏ, ਕਹਿੰਦੇ ਮਹਾਰਾਜ ਡਾਕਟਰਾਂ ਨੇ ਮਨਾ ਕੀਤਾ। ਹੱਥ ਜੋੜੇ, ਸਾਜ਼ ਰੱਖੇ। ਉੱਥੋਂ ਮੇਰੇ ਖਿਆਲ ਨਾਲ 10 ਕੁ ਕਿਲੋਮੀਟਰ ਪੈਂਦਾ Rara Sahib ਲਗਭਗ। ਬਸ ਕੁਛ ਮਿੰਟ ਲੰਘੇ ਸੀਗੇ ਤੇ ਮਹਾਰਾਜ ਜੀ ਨੇ ਬਾਜਾ ਸੁਸ਼ੋਭਿਤ ਕਰ ਲਿਆ, ਸਾਜ਼ ਸੁਸ਼ੋਭਿਤ ਕਰ ਲਏ। ਜ਼ਿੰਦਗੀ ਦਾ ਪਹਿਲਾ ਦਿਨ ਸੀ ਜਿੱਦਣ ਸੰਤ ਮਹਾਰਾਜ ਜੀ ਨੇ ਛਾਣ ਨਹੀਂ ਵਜਾਈ ਦੀਵਾਨ ਤੇ। ਬੈਠਦਿਆਂ ਨੇ ਨਾ ਉਹਨਾਂ ਨੇ ਕੀਰਤਨ ਸ਼ੁਰੂ ਕਰ ਲਿਆ। ਕੀਰਤਨ ਸ਼ੁਰੂ ਕਰਕੇ ਪਹਿਲੀ dharna ਪੜ੍ਹੀ। ਬੀਬੀ ਜੀ ਅੰਦਰ ਬੈਠੇ ਨੇ, ਐ ਅੱਖਾਂ ਬੰਦ, ਸਮਾਧੀ ਲੱਗੀ ਹੋਈ ਆ। dharna ਪਤਾ ਕਿਹੜੀ ਪੜ੍ਹੀ? ਰੱਬ ਵਸ ਭਗਤ।